ਰਚਨਾ ਤਾਂ ਉਸੇ ਪ੍ਰਮਾਤਮਾ ਦੀ ਹੈ। ਜਪਜੀ ਸਾਹਿਬ 'ਚ ਵੀ ਆਪਾਂ ਪੜ੍ਹ ਲਿਆ ਕਿ ਮਨੁੱਖ ਨੂੰ ਦੋ ਸ਼੍ਰੇਣੀਆਂ 'ਚ ਵੰਡਿਆ ਗੁਰੂ ਸਾਹਿਬ ਜੀ ਨੇ ਕਰਮਾਂ ਦੇ ਅਨੁਸਾਰ। ਤੇ ਕਰਨ ਵਾਲਾ ਤਾਂ ਉਹੀ ਅਸੰਖ ਜਪ ਅਸੰਖ ਭਾਵ ਵਾਲੀ ਇੱਕ ਸ਼੍ਰੇਣੀ ਹੈ, ਇੱਕ ਅਸੰਖ ਮੂਰਖ ਅੰਧ ਘੋਰ ਵਾਲੀ ਸ਼੍ਰੇਣੀ ਹੈ। ਤੇ ਉਹਦਾ ਵਿਸਤਾਰ ਅਸੀਂ ਹਰ ਰੋਜ਼ ਪੜ੍ਹਦੇ ਹਾਂ ਤੇ ਉਹਦੀ ਸਾਨੂੰ ਸਾਰਿਆਂ ਨੂੰ ਸਮਝ ਵੀ ਹੈ। ਤੇ ਗੁਰੂ ਸਾਹਿਬ ਨੇ ਉੱਥੇ ਵੀ ਕਿਹਾ ਕਿ ਭਾਈ ਇਹ ਤਾਂ ਮੇਰਾ ਵਿਚਾਰ ਹੈ, ਜੋ ਮੈਨੂੰ ਸਮਝ ਆ ਰਹੀ ਉਹਦੀ ਰਚਨਾ ਦੇ ਬਾਰੇ ਮੈਂ ਤੁਹਾਨੂੰ ਦੱਸ ਰਿਹਾ, ਨਾਨਕ ਨੀਚ ਕਹੈ ਵਿਚਾਰ। ਤੇ ਹੁਣ ਬੇਨਤੀ ਇਸ ਤਰ੍ਹਾਂ ਹੈ ਕਿ ਜਿਹੜਾ ਕੋਈ ਇਸ ਗੱਲ ਦਾ ਸਹਾਰਾ ਲੈਂਦਾ ਵੀ ਭਾਈ ਇਹ ਤਾਂ ਰੱਬ ਹੀ ਕਰਾ ਰਿਹਾ, ਅਸੀਂ ਥੋੜ੍ਹਾ ਕਰ ਰਹੇ, ਕੋਈ ਗੱਲ ਨਹੀਂ, ਉਹਨਾਂ ਨੂੰ ਕਹੋ ਤੁਹਾਨੂੰ ਮੁਬਾਰਕ ਹੈ ਜੀ ਤੁਹਾਡੀ ਸੋਚ ਨੂੰ। ਫਿਰ ਨਾਲ ਇਹ ਵੀ ਗੱਲ, ਜੇ ਇੰਨਾ ਹੀ ਉਹਨਾਂ ਨੂੰ ਰੱਬ ਤੇ ਵਿਸ਼ਵਾਸ ਹੈ ਕਿ ਸਾਰਾ ਕੁਝ ਰੱਬ ਹੀ ਕਰਵਾ ਰਿਹਾ ਔਰ ਕਰਵਾ ਵੀ ਰਿਹਾ, ਐਸੀ ਗੱਲ ਨਹੀਂ, ਕਰਨ ਵਾਲਾ ਵੀ ਉਹੀ ਹੈ, ਕਰਾਉਣ ਵਾਲਾ ਵੀ ਹੈ। ਕਰਨ ਕਾਰਨ ਪ੍ਰਭ ਏਕ ਦੂਸਰ ਨਾਹੀ ਕੋਈ, ਕੋਈ ਦੂਜਾ ਹੈ ਹੀ ਨਹੀਂ। ਪਰ ਨਾਲ ਇਹ ਵੀ ਗੱਲ ਤੈਅ, ਉਹ ਵੀ ਗੁਰਬਾਣੀ ਦੇ ਵਿੱਚ ਜੋ ਪ੍ਰਮਾਤਮਾ ਦਾ ਵਿਧਾਨ ਹੈ, ਜੋ ਗੁਰਬਾਣੀ 'ਚ ਲਿਖਿਆ ਗਿਆ ਹੈ ਕਿ ਭਾਈ ਫਿਰ ਸਜ਼ਾ ਲਈ ਵੀ ਤਿਆਰ ਰਹਿ, ਉਹ ਵੀ ਰੱਬ ਦੀ ਰਜ਼ਾ 'ਚ ਹੀ ਹੋਣੀ ਹੈ। ਜੇ ਤੂੰ ਸਜ਼ਾ ਭੁਗਤਣ ਲਈ ਤਿਆਰ ਹੈ ਤੇ ਕਰੀ ਚੱਲ ਮਾੜੇ ਕਰਮ, ਤੈਨੂੰ ਕੌਣ ਰੋਕਦਾ ਹੈ, ਸਜ਼ਾ ਵੀ ਮਿਲਣੀ ਹੈ। ਨਾਨਕ ਜੀ ਉਪਾਇ ਕੈ ਲਿਖ ਨਾਮੈ ਧਰਮ ਬਹਾਲਿਆ। ਰਹਿਰਾਸ ਸਾਹਿਬ ਚ ਹਰ ਰੋਜ਼ ਪੜ੍ਹਦੇ ਹਾਂ, ਗਾਵਨ ਤੁਧਨੋ ਚਿੱਤ ਗੁਪਤ ਲਿਖ ਜਾਣ ਲਿਖ ਲਿਖ ਧਰਮ ਵਿਚਾਰੇ। ਉਹ ਅੱਜ ਮਨੁੱਖ ਨੇ ਤਾਂ ਅੱਜ ਸੀ ਸੀ ਟੀ ਵੀ ਕੈਮਰੇ ਬਣਾਏ ਹੈ, ਮਨੁੱਖ ਨੇ ਤਾਂ ਅੱਜ ਕਹਿ ਲਓ ਕਿ ਕਿਸੇ ਦਾ ਰਿਕਾਰਡ ਸਾਂਭਣਾ ਸ਼ੁਰੂ ਕੀਤਾ, ਕੋਈ ਕਾਗਜ਼ਾਂ ਤੇ ਲਿਖਦਾ, ਕੋਈ ਕਿਸੇ ਤਰੀਕੇ ਨਾਲ ਸਾਂਭਦਾ, ਕੋਈ ਉਹਦੀਆਂ ਫਿਲਮਾਂ ਬਣਾਉਂਦਾ, ਉਹਨੂੰ ਰਿਕਾਰਡ ਕਰਦਾ। ਪਰ ਜਦੋਂ ਦੀ ਇਹ ਸ੍ਰਿਸ਼ਟੀ ਰਚੀ ਹੈ, ਮਨੁੱਖ ਦੀ ਰਚਨਾ ਹੋਈ ਹੈ, ਉਹਦਾ ਤਾਂ ਵਿਧਾਨ ਪਹਿਲੇ ਦਿਨ ਤੋਂ ਹੀ ਚੱਲ ਰਿਹਾ ਹੈ। ਇਹਦੇ ਸਾਰੇ ਕਰਮਾਂ ਦਾ ਉਹ ਹਿਸਾਬ ਕਿਤਾਬ ਚਿੱਤਰ ਗੁਪਤ ਜਿਹੜਾ ਉਹਦਾ ਇੱਕ ਹਿਡਨ ਕੈਮਰਾ ਅੰਦਰ ਹੀ ਲੱਗਿਆ, ਉਹ ਡਾਇਰੀ ਸਾਡੀ ਬਣ ਰਹੀ, ਲਿਖੀ ਜਾ ਰਹੀ ਹੈ, ਹਰ ਸਮੇਂ ਪਲ ਪਲ ਸੁੱਤਿਆਂ ਪਿਆਂ ਵੀ ਲਿਖੀ ਜਾ ਰਹੀ ਹੈ, ਜਾਗਦਿਆਂ ਵੀ ਲਿਖੀ ਜਾ ਰਹੀ ਹੈ। ਫਿਰ ਉਹ ਵੀ ਤਾਂ ਜਿਹੜਾ ਧਰਮ ਰਾਜ ਹੈ, ਉਹਦਾ ਕਾਨੂੰਨ ਹੈ, ਤੇ ਉਹਦੇ ਅਨੁਸਾਰ ਫਿਰ ਉੱਥੇ ਹਿਸਾਬ ਕਿਤਾਬ ਵੀ ਹੋਣਾ। ਫਿਰ ਉੱਥੇ ਹਿਸਾਬ ਕਿਤਾਬ ਕਿਵੇਂ ਹੋਣਾ? ਇੱਕ ਸੱਚ ਨਾਲ ਜੁੜੇ ਹੋਣਗੇ, ਇੱਕ ਝੂਠ ਨਾਲ ਜੁੜੇ ਹੋਣਗੇ। ਦੋ ਹੀ ਸ਼੍ਰੇਣੀਆਂ ਨੇ, ਜਪ ਭਾਉ ਤੇ ਸੰਖ ਜਪ, ਸੰਖ ਭਾਉ ਤੇ ਸੰਖ, ਮੂਰਖ ਅੰਧ ਘੋਰ। ਇੱਕ ਸੱਚ ਨਾਲ ਜੁੜੇ ਹੋਏ ਨੇ, ਸੁਚੱਜੇ ਨੇ, ਇੱਕ ਕੁਚੱਜੇ ਨੇ। ਫਿਰ ਕਹਿੰਦੇ ਉੱਥੇ ਕੀ ਹੋਣਾ? ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ। ਹਿਸਾਬ ਕਿਤਾਬ ਹੋਣਾ, ਫਿਰ ਉਹਨਾਂ ਨੂੰ ਵੱਖਰੇ ਕਰ ਲਿਆ ਜਾਣਾ। ਤੇ ਇਹ ਤਾਂ ਪਰਲੋਕ ਦੀਆਂ ਗੱਲਾਂ ਨੇ, ਚਲੋ ਕਿਸੇ ਨੇ ਦੇਖੀ ਨਹੀਂ ਸੀ, ਕਹਿੰਦੇ ਕਿਹਨੇ ਦੇਖਿਆ ਜੀ, ਕਿੱਥੇ ਹਿਸਾਬ ਕਿਤਾਬ ਹੁੰਦਾ। ਪਰ ਜਿਹੜਾ ਇਹ ਲੋਕ ਹੈ, ਇੱਥੇ ਵੀ ਬੜਾ ਕੁਝ ਸਾਹਮਣੇ ਦੇਖਣ ਨੂੰ ਮਿਲਦਾ ਹੈ। ਮਾੜੇ ਕਰਮਾਂ ਦਾ ਫਲ ਇੱਥੇ ਮਿਲਦਾ ਹੈ। ਕੋਈ ਬੇਈਮਾਨੀ ਕਰਕੇ ਦੇਖ ਲਵੇ, ਝੂਠ ਦੇ ਠੱਗੀਆਂ ਫਰੇਬੀਆਂ ਕਰਕੇ ਮਾਇਆ ਇਕੱਠੀ ਕਰਕੇ ਦੇਖ ਲਵੇ। ਜਿਹੜੇ ਮਾਇਆ ਏਦਾਂ ਇਕੱਠੀ ਕਰਨਾ ਚਾਹੁੰਦੇ, ਧਨਵਾਨ ਹੋਣਾ ਚਾਹੁੰਦੇ, ਗੁਰਬਾਣੀ ਕਹਿੰਦੀ ਪਾਪਾਂ ਬਾਝੋਂ ਹੋਵੇ ਨਾਹੀ ਮੋਇਆਂ ਸਾਥ ਨਾ ਜਾਈ। ਉਹ ਫਿਰ ਪਾਪ ਹੀ ਕਮਾਉਂਦਾ ਹੈ ਤੇ ਪਾਪਾਂ ਦਾ ਫਿਰ ਆਪੇ ਬੀਜ ਆਪੇ ਹੀ ਖਾ।
ਫਿਰ ਜੋ ਬੀਜਦਾ ਉਹ ਵੱਢਦਾ ਹੈ, ਤੇ ਉਹ ਫਲ ਹੀ ਤਾਂ ਹੈ। ਫਿਰ ਤੇ ਤਿਆਰ ਰਹੇ, ਫਿਰ ਉਹ ਉੱਥੇ ਸੱਚੇ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ। ਇਹੋ ਜਿਹੇ ਹਾਲਾਤ ਬਣਨੇ ਨੇ ਫਿਰ ਮਾੜੇ ਕਰਮਾਂ ਦੇ। ਤੇਰੇ ਨਾਏ ਰਤੇ ਸੇ ਜਿਣ ਗਏ, ਜਿਹੜੇ ਨਾਮ ਨਾਲ ਜੁੜੇ ਨੇ ਉਹ ਤਾਂ ਫਿਰ ਜਿੱਤ ਕੇ ਜਾਂਦੇ ਨੇ। ਹਾਰ ਗਏ ਸੇ ਠੱਗਣ ਵਾਲੇ, ਜਿਹੜੇ ਠੱਗੀਆਂ ਮਾਰਨ ਵਾਲੇ, ਮਾੜੇ ਕਰਮ ਕਰਨ ਵਾਲੇ, ਉਹ ਹਾਰ ਕੇ ਜਾਂਦੇ ਨੇ। ਲਿਖ ਨਾਵੈ ਧਰਮ ਬਹਾਲਿਆ। ਤੇ ਪ੍ਰਮਾਤਮਾ ਨੇ ਕਹਿੰਦੇ ਇੱਕ ਆਪਣਾ ਏਦਾਂ ਦਾ ਸਿਸਟਮ ਖੜਾ ਕੀਤਾ ਵੀ ਜਿਹਨੂੰ ਧਰਮਰਾਜ ਕਿਹਾ ਗਿਆ, ਕਿ ਉਹ ਸਾਰਾ ਇਹਦਾ ਹਿਸਾਬ ਕਿਤਾਬ ਕਰਦਾ, ਉਹਨੂੰ ਇਸ ਜ਼ਿੰਮੇਵਾਰੀ, ਇਹ ਜ਼ਿੰਮੇਵਾਰੀ ਉਹਨੂੰ ਦਿੱਤੀ ਹੋਈ ਹੈ। ਤੇ ਫਿਰ ਇਸੇ ਕਰਕੇ ਲਿਖਿਆ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀ। ਉਹ ਆਪਣਾ ਸਾਰਾ ਕੁਝ ਗਵਾਉਣ ਨੂੰ ਤਿਆਰ ਰਹਿਣ ਜਿਹੜੇ ਮਾੜੇ ਕਰਮ ਕਰਦੇ ਨੇ, ਸਜ਼ਾ ਭੁਗਤਣ ਨੂੰ ਤਿਆਰ ਰਹਿਣ, ਉਹ ਵੀ ਫਿਰ ਉਹਦੀ ਰਜ਼ਾ 'ਚ ਹੀ ਹੋਣੀ ਹੈ, ਉਹ ਵੀ ਪਰਮਾਤਮਾ ਦੇ ਹੁਕਮ ਅਨੁਸਾਰ ਹੀ ਹੋਣੀ ਹੈ। ਸੋ ਇਸ ਕਰਕੇ ਸਭ ਕੁਝ ਉਹਦੇ ਹੁਕਮ ਅਨੁਸਾਰ ਹੀ ਵਰਤ ਰਿਹਾ। ਹੁਣ ਅਸੀਂ ਕਿਹੜੇ ਹੁਕਮ ਵੱਲ ਨੂੰ ਤੁਰਨਾ ਹੈ, ਇਹ ਫਿਰ ਅਰਦਾਸ ਗੁਰੂ ਮਹਾਰਾਜ ਜੀ ਅੱਗੇ ਹੈ ਕਿ ਸੱਚੇ ਪਾਤਸ਼ਾਹ ਜੀ ਸਾਡੇ ਤੇ ਮਿਹਰ ਕਰਕੇ ਸਾਨੂੰ ਅਸੰਖ ਜਪ ਅਸੰਖ ਭਾਉ ਵਾਲੀ ਸ਼੍ਰੇਣੀ 'ਚ ਪਾ ਦਿਓ। ਲੇਕਿਨ ਜਦੋਂ ਅਸੀਂ ਆਪਣੇ ਅੰਦਰ ਝਾਤੀ ਮਾਰਦੇ ਹਾਂ, ਸਾਡੀ ਅਵਸਥਾ ਤਾਂ ਅਸੰਖ ਮੂਰਖ ਅੰਧ ਘੋਰ ਵਾਲੀ ਹੈ। ਅਸੀਂ ਤਾਂ ਇਸੇ ਸ਼੍ਰੇਣੀ 'ਚ ਤੁਰੇ ਫਿਰਦੇ ਹਾਂ, ਰੋਜ਼ ਹੀ ਪਾਠ ਕਰਦੇ ਹਾਂ, ਸਾਰਾ ਕੁਝ ਕਰ ਵੀ ਰਹੇ ਹਾਂ, ਪਰ ਸਾਡੀ ਜਿਹੜੀ ਮੈਂਬਰਸ਼ਿਪ ਉਹ ਸ਼੍ਰੇਣੀ ਦੀ ਹੈਗੀ ਹੈ। ਸੋ ਤੁਸੀਂ ਕਿਰਪਾ ਕਰੋ ਜਾਂ ਸਾਨੂੰ ਸਮਝਾਓ ਕਿ ਸਾਡੇ ਕਰਮ ਚੰਗੇ ਹੋ ਜਾਣ, ਉਹਨਾਂ ਚੰਗੇ ਕਰਮਾਂ ਦੇ ਨਾਲ, ਚੰਗੇ ਗੁਣਾਂ ਦੇ ਨਾਲ ਗੁਣਵਾਨ ਹੋ ਕੇ ਅਸੀਂ ਅਸੰਖ ਜਪ ਅਸੰਖ ਭਾਉ ਵਾਲੀ ਸ਼੍ਰੇਣੀ ਦੇ ਵਿੱਚ ਆ ਜਾਈਏ, ਤਾਂ ਕਿ ਅਸੀਂ ਵੀ ਕਹਿ ਸਕੀਏ ਗੁਰਮੁਖ ਲਾਹਾ ਲੈ ਗਏ। ਨਹੀਂ ਤਾਂ ਫਿਰ ਅਗਲਾ ਸਾਡੇ ਲਈ ਲਿਖਿਆ ਮਨਮੁਖ ਚੱਲੇ ਮੂਲ ਗਵਾਏ ਜੀਓ। ਸੋ ਇਤਨੀਆਂ ਬੇਨਤੀਆਂ ਹਨ, ਭੁੱਲ ਚੁੱਕ ਲਈ ਖਿਮਾ। ਭਾਈ ਵੀਰ ਸਿੰਘ ਜੀ ਨੂੰ ਬੇਨਤੀ ਹੈ ਕਿ।